ਸ਼੍ਰੀ ਮੁਹੰਮਦ ਸਰਫਰਾਜ਼ ਆਲਮ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਜੋ ਮਾੜੇ ਅਨਸਰਾਂ ਦੇ ਖਿਲਾਫ ਮੁਹਿੰਮ ਚਲਾਈ ਹੋਈ ਆ, ਉਸ ਦੇ ਤਹਿਤ ਸਾਨੂੰ ਕਾਮਯਾਬੀ ਮਿਲੀ ਕਿ ਜਦੋਂ ਅਸੀਂ ਦੋ ਵਿਅਕਤੀ ਰੋਹਿਤ ਪੁੱਤਰ ਜਵਾਹਰ ਗੁਪਤਾ ਤੇ ਮੋਨੂ ਕੁਮਾਰ ਪੁੱਤਰ ਬਾਬੂ ਰਾਮ ਨੂੰ ਅਸੀਂ ਗੁਪਤ ਸੂਚਨਾ ਦੇ ਆਧਾਰ ਤੇ ਥਾਣਾ ਕੋਤਵਾਲੀ ਏਰੀਆ ਦੇ ਵਿੱਚੋਂ ਗ੍ਰਿਫਤਾਰ ਕੀਤਾ, ਜਿਨ੍ਹਾਂ ਤੋਂ ਦੌਰਾਨੇ ਪੁੱਛਗਿੱਛ ਸਾਨੂੰ ਅਸੀਂ 9 ਮੋਟਰਸਾਈਕਲ ਚੋਰੀਸ਼ੁਦਾ ਬਰਾਮਦ ਕਰਨ ਦੇ ਵਿੱਚ ਅਸੀਂ ਕਾਮਯਾਬ ਹੋਏ ਹਾਂ। ਇਹ ਜ਼ਿਆਦਾਤਰ ਆਪਣੇ ਸਿਟੀ ਏਰੀਏ ਦੇ ਵਿੱਚੋਂ, ਜਿਵੇਂ ਏਸੀ ਮਾਰਕੀਟ ਦੇ ਆਲੇ ਦੁਆਲੇ ਜਿਹੜੇ ਪਾਰਕਿੰਗ ਦੇ ਆਊਟਸਾਈਡ ਜਿਹੜੇ ਲੋਕ ਖੜ੍ਹੇ ਕਰ ਦਿੰਦੇ ਆ, ਅਤੇ ਜਿਵੇਂ ਸ਼ਨੀਵਾਰ ਨੂੰ ਕਾਲੀ ਮਾਤਾ ਮੰਦਿਰ ਆਪਣੇ ਕਾਫੀ ਇਕੱਠ ਹੁੰਦਾ, ਉੱਥੋਂ ਜਿਹੜੇ ਬਾਹਰ ਲੋਕ ਸ਼ਰਧਾਲੂ ਆਉਂਦੇ ਨੇ ਉਹਨਾਂ ਦੇ ਉੱਥੋਂ ਚੋਰੀ ਕੀਤੇ ਨੇ, ਬਾਕੀ ਵੱਖ ਵੱਖ ਹਿੱਸਿਆਂ 'ਚੋਂ ਸ਼ਹਿਰ ਦੇ।
ਹਾਂਜੀ ਸਰ, ਜਿਹੜੇ ਮੋਟਰਸਾਈਕਲ ਚੋਰ ਫੜੇ, ਕਿੰਨੇ ਲੋਕ ਹੈ ਤੇ ਕਿੰਨੇ ਮੋਟਰਸਾਈਕਲ ਹੈ?
ਹਾਂਜੀ, ਮਾਣਯੋਗ ਐਸਐਸਪੀ ਸਾਹਿਬ patiala ਸਰਦਾਰ ਨਾਨਕ ਸਿੰਘ ਜੀ ਆਈਪੀਐਸ ਤੇ ਮਾਣਯੋਗ ਐਸਪੀ ਸਿਟੀ ਸਾਹਿਬ patiala ਸ਼੍ਰੀ ਮੁਹੰਮਦ ਸਰਫਰਾਜ਼ ਆਲਮ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਜੋ ਮਾੜੇ ਅਨਸਰਾਂ ਦੇ ਖਿਲਾਫ ਮੁਹਿੰਮ ਚਲਾਈ ਹੋਈ ਆ, ਉਸ ਦੇ ਤਹਿਤ ਸਾਨੂੰ ਕਾਮਯਾਬੀ ਮਿਲੀ ਕਿ ਜਦੋਂ ਅਸੀਂ ਦੋ ਵਿਅਕਤੀ ਰੋਹਿਤ ਪੁੱਤਰ ਜਵਾਹਰ ਗੁਪਤਾ ਤੇ ਮੋਨੂ ਕੁਮਾਰ ਪੁੱਤਰ ਬਾਬੂ ਰਾਮ ਨੂੰ ਅਸੀਂ ਗੁਪਤ ਸੂਚਨਾ ਦੇ ਆਧਾਰ ਤੇ ਥਾਣਾ ਕੋਤਵਾਲੀ ਏਰੀਆ ਦੇ ਵਿੱਚੋਂ ਗ੍ਰਿਫਤਾਰ ਕੀਤਾ, ਜਿਨ੍ਹਾਂ ਤੋਂ ਦੌਰਾਨੇ ਪੁੱਛਗਿੱਛ ਸਾਨੂੰ ਅਸੀਂ 9 ਮੋਟਰਸਾਈਕਲ ਚੋਰੀਸ਼ੁਦਾ ਬਰਾਮਦ ਕਰਨ ਦੇ ਵਿੱਚ ਅਸੀਂ ਕਾਮਯਾਬ ਹੋਏ ਹਾਂ।
ਇਹਦੇ ਪਹਿਲਾਂ ਵੀ ਮਾਮਲੇ ਦਰਜ ਹੈ ਜੀ ਇਹਨਾਂ ਦੇ?
ਇਹਨਾਂ ਦਾ ਅਸੀਂ ਬੈਕ ਰਿਕਾਰਡ ਅਸੀਂ ਇਹਨਾਂ ਦਾ ਚੈੱਕ ਕਰ ਰਹੇ ਹਾਂ।
ਇਹ ਕਿੱਥੋਂ ਕਿੱਥੋਂ ਚੋਰੀ ਕੀਤੇ ਸੀ ਸਰ?
ਇਹ ਜ਼ਿਆਦਾਤਰ ਆਪਣੇ ਸਿਟੀ ਏਰੀਏ ਦੇ ਵਿੱਚੋਂ, ਜਿਵੇਂ ਏਸੀ ਮਾਰਕੀਟ ਦੇ ਆਲੇ ਦੁਆਲੇ ਜਿਹੜੇ ਪਾਰਕਿੰਗ ਦੇ ਆਊਟਸਾਈਡ ਜਿਹੜੇ ਲੋਕ ਖੜ੍ਹੇ ਕਰ ਦਿੰਦੇ ਆ, ਅਤੇ ਜਿਵੇਂ ਸ਼ਨੀਵਾਰ ਨੂੰ ਕਾਲੀ ਮਾਤਾ ਮੰਦਿਰ ਆਪਣੇ ਕਾਫੀ ਇਕੱਠ ਹੁੰਦਾ, ਉੱਥੋਂ ਜਿਹੜੇ ਬਾਹਰ ਲੋਕ ਸ਼ਰਧਾਲੂ ਆਉਂਦੇ ਨੇ ਉਹਨਾਂ ਦੇ ਉੱਥੋਂ ਚੋਰੀ ਕੀਤੇ ਨੇ, ਬਾਕੀ ਵੱਖ ਵੱਖ ਹਿੱਸਿਆਂ 'ਚੋਂ ਸ਼ਹਿਰ ਦੇ।
ਸਰ, ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜੀ?
ਲੋਕਾਂ ਨੂੰ ਤਾਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਜੋ ਪ੍ਰੋਪਰ ਪਾਰਕ ਕਰਨ ਜਿੱਥੇ ਵੀ ਆਪਣਾ ਨੇੜੇ ਤੇੜੇ ਜਿੱਥੇ ਵੀ ਕੋਈ ਸਮਾਨ ਲੈਣ ਜਾਂਦਾ, ਕੰਜਸਟਡ ਏਰੀਆ ਸ਼ਹਿਰ ਦਾ, ਅਤੇ ਪਾਰਕਿੰਗ ਦੇ ਵਿੱਚ ਮੋਟਰਸਾਈਕਲ ਲਾਉਣ ਪ੍ਰੋਪਰ। ਜਦੋਂ ਆਪਾਂ ਬਾਹਰ ਦੂਰ ਦੁਰਾਡੇ ਲਾ ਆਉਂਦੇ ਹਾਂ, ਉੱਥੋਂ ਚੋਰੀ ਹੋਣ ਦੀ ਸੰਭਾਵਨਾ ਰਹਿੰਦੀ ਹੈ। ਇੱਕ ਸਪਲੈਂਡਰ ਮੋਟਰਸਾਈਕਲ ਦੀ ਜ਼ਿਆਦਾ ਸ਼ਿਕਾਇਤ ਆਉਂਦੀ ਆ, ਇਸ ਦਾ ਲੌਕ ਸਿਸਟਮ ਹੀ ਇਹੋ ਜਿਹਾ, ਇਹਨੂੰ ਡੁਪਲੀਕੇਟ ਚਾਬੀਆਂ ਕਾਫੀ ਲੱਗ ਜਾਂਦੀਆਂ।
ਤੇ ਕੰਪਨੀ ਨੂੰ ਗੱਲਬਾਤ ਕੀਤੀ ਹੈ ਤੁਸੀਂ ਇਸ ਬਾਰੇ ਕਦੀ
ਸਰ, ਇਹ ਜਿਹੜੇ
ਹਾਂਜੀ, ਅਸੀਂ ਪਹਿਲਾਂ ਵੀ ਕਾਫੀ ਵਾਰ ਅਸੀਂ ਲਿਖ ਕੇ ਭੇਜਿਆ ਅਤੇ ਹੁਣ ਵੀ ਦੁਬਾਰਾ ਵੀ ਅਸੀਂ ਲਿਖ ਕੇ ਭੇਜਾਂਗੇ ਵੀ ਇਹਦਾ ਲੌਕ ਸਿਸਟਮ ਹੈ ਜਿਹੜਾ ਇਹ ਦਰੁਸਤ ਕੀਤਾ ਜਾਵੇ।
ਕੋਈ?
ਸਰ, ਕਿੰਨੇ ਜਿਹੜੇ ਮੋਟਰਸਾਈਕਲ ਕਿਹੜੀ ਕਿਹੜੀ ਕੰਪਨੀ ਦੇ ਨੇ?
ਇਹ 6 ਸਪਲੈਂਡਰ ਆ ਜੀ, ਇੱਕ ਪਲਸਰ, ਇੱਕ ਹੋਂਡਾ ਅਤੇ ਇੱਕ ਪਲੈਟੀਨਾ ਮੋਟਰਸਾਈਕਲ ਹੈ ਜੀ।
ਇਹਨਾਂ ਦੀ ਉਮਰ ਕਿੰਨੀ ਹੈ ਸਰ?
ਇਹ ਉਮਰ ਕਰੀਬ 24-25 ਸਾਲ ਦੀ ਉਮਰ ਹੈ ਇਹਨਾਂ ਦੀ।